नीचे करो, मुंह पे आ रहा है।
ये नहीं हटाओ यार।
बराड़ साहब।
ਸੜਕਾਂ ਤੇ ਨਾ ਬੈਠਿਆ ਕਰੋ। ਕੱਲ ਦਾ ਜਿਹੜਾ ਪਰਸੋਂ ਵਾਲਾ
ਯਾਰ, ਇਹਦਾ ਕਵਰ ਬੰਦ ਕਰੀ ਅੱਗੇ ਲਾਈਟ ਦਾ ਮਾੜਾ ਜਿਹਾ। ਹਾਂ, ਕਰ ਦਿਓ, ਕਰ ਦਿਓ।
ਚੱਲ ਜਾਓ ਯਾਰ, ਮਾਈਕ ਨੀਚੇ ਕਰੋ।
ਚੁੱਪ ਕਰ ਜਾ। ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੇ ਤੁਸੀਂ ਜਾ ਰਹੇ ਹੋ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਉਹਨਾਂ ਨੇ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਿਹੜੀ ਜਦੋਂ ਅੱਠ ਨੌ ਮੰਗਾਂ, ਗਿਆਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ, ਤੇ ਜਾਂਦਿਆਂ ਹਾਂ ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ?
ਮੁੰਡੇ ਦਾ ਨਾਮ ਕੀ ਹੈ ਯਾਰ? ਸੰਤਰੀ ਜੈਕਟ ਨੀਚੇ ਹੋ।
ਜੇ ਅਸੀਂ ਘਰ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ, ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੈ।
ਕਿਵੇਂ ਚੈੱਕ ਹੋਊਗਾ?
ਸਰਕਾਰ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਕੋਈ ਐ ਉਹਨੂੰ ਐ ਮੈਂ
ਤੇ ਟੱਚ
ਲਾਈਟ ਆ ਰਹੀ ਹੈ ਅੱਗੇ।
ਮੇਰੀ ਆ ਰਹੀ ਹੈ?
ਹੂੰ।
ਤੁਸੀਂ ਮੈਨੂੰ ਇਹ ਕਹਿੰਦੇ ਵੀ ਸ਼ਾਇਦ ਡਰਦੇ ਦਾ ਤੌਰ ਤੇ ਮੀਟਿੰਗ ਅਸੀਂ ਨਾ ਇਹ ਕਿਹਾ
ਠੀਕ ਹੈ।
ਬਸ।
ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਸ ਤੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ, ਉਹਦੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤੜਕੇ ਮੁੱਖ ਮੰਤਰੀ ਮੀਟਿੰਗ ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ
ਮਾਈਕ ਨੀਚੇ ਕਰੋ।
ਸਾਡਾ ਲੀਕ
ਇਹ ਮੁੱਖ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ
ਥੋੜਾ ਮਾਈਕ ਬਹੁਤ
ਨਹੀਂ, ਇਹੋ ਜਿਹਾ ਤਾਂ ਕੁਛ
ਲੜਦੇ ਐਡਾ ਹੈ ਨਾ ਯਾਰ ਇਹ।
ਉਹ ਤਾਂ ਹੁਣ ਜਦੋਂ ਚੰਡੀਗੜ੍ਹ ਜਾਵਾਂਗੇ, ਫੜਨ ਦੇਣਗੇ ਨਹੀਂ ਫੜਨ ਦੇਣਗੇ, ਮੁੱਖ ਮੰਤਰੀ ਦਾ ਗੁੱਸਾ ਸਾਨੂੰ ਘਰਾਂ ਤੋਂ ਚੱਕਦਾ ਹੈ, ਗ੍ਰਿਫਤਾਰ ਕਰਦਾ ਹੈ।
ਥੋੜਾ ਮਾਈਕ ਨੀਚੇ ਕਰਿਓ ਰਾਜੇ।
ਅਸੀਂ ਆਪਣੀ ਤਿਆਰੀ ਨਾਲ
ਮੇਰਾ ਮਾਈਕ ਨੀਚੇ।
ਮੰਗਾਂ ਸਾਡੀਆਂ ਉਹ ਅਠਾਰਾਂ
ਬਸ ਬਸ, ਬਹੁਤ ਬਹੁਤ ਆਪ ਦਿਖਾ ਫਿਰ।
ਹਾਂਜੀ।
ਤੁਰੰਤ ਰੈਡੀ ਰਹਿਣਾ, इसके बाद एक
ਓਕੇ ਓਕੇ।
ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਕਰ ਦਾਂਗੇ।
ਉਸ ਸਮਾਨ ਬਾਰੇ ਪੁੱਛਣਾ।
ਜਿਹੜੀ ਇਹ ਹੈ, ਜਿਹੜੀ ਝੋਨੇ ਦੀ ਬਿਮਾਰੀ ਹੈ, ਉਹ ਇੱਕ
ਅੱਗੇ ਆ ਜਾਓ ਜੀ।
ਅੱਗੇ ਆਓ, ਅੱਗੇ ਆਓ ਜੀ, ਅੱਗੇ ਆਓ।
ਚੁੱਪ ਚੁੱਪ, ਮਾਈਕ ਡਾਊਨ ਕਰ ਲੈ ਯਾਰ, ਲਾਈਵ ਕਿਆ
ਹਮੇਸ਼ਾ।
ਰਾਣਾ ਸਾਹਿਬ, ਮਾਈਕ ਨੀਚੇ ਕਰਾਇਓ।
ਜਿੱਥੇ ਕਰਦੇ ਕਹਿੰਦੇ ਤੁਸੀਂ ਕੈਮਰਾ ਚਲਾਈ ਜਾਓ ਬਸ, ਆਪੇ ਰਿਪੋਰਟਰ ਨਿਬੜੂਗਾ, ਤੁਸੀਂ ਆਰਾਮ ਨਾਲ ਬੋਲੋ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕੀਤੀ, ਕੁਝ ਨਹੀਂ
ਅੱਗੇ ਹੋ ਜਾਓ ਜੀ। ਯਾਰ, ਲਾਈਟें क्यों बंद कर रहे हो यार?
ਯਾਰ, ਹਿੱਲੋ ਨਾ ਬਾਈ।
ਯਾਰ ਮਾਈਕ ਤਾਂ ਥੱਲੇ ਕਰੋ ਫਿਰ।
ਯਾਰ ਮਾਈਕ।
ਸ਼ਕਲ ਤੋਂ ਹੀ ਦੇਖਦੀ।
ਭਾਈ ਇਹ ਪ੍ਰਾਈਮ।
ਸਰ, ਰਾਈਟ ਕੋ, ਰਾਈਟ ਕੋ ਸਰ, ਰਾਈਟ ਕੋ ਸਰ, ਰਾਈਟ ਕੋ।
ਭਾਈ ਨਾ ਨਾ ਨਾ।
ਯਾਰ ਚੱਕ ਲੈ ਪੂਰਾ ਮੇਰਾ ਕੈਮਰਾ, ਮੋਢੇ ਤੇ ਤਾਂ ਲੈ ਕੇ ਰਾਜੀ ਨਹੀਂ ਕੈਮਰੇ ਨੂੰ। ਬਰਾੜ ਸਭ ਪਾਸੇ ਹੋ ਜਾਓ, ਮੋਢਾ ਹਿਲਾ ਲਾ ਪੂਰਾ।
ਮੇਰਾ ਜਾਮ ਹੈ ਨਾ। ਸਰ, ਆ ਗਿਆ, ਦੋ ਕਦਮ ਆ ਗਿਆ।
ਓ ਯਾਰ, ਮਾਈਕ ਤੁਹਾਡਾ ਉਹਨੇ ਤਾਂ ਹੀ ਆਣਗੇ।
ਸਰ, ਥੋੜੀ ਆ ਗਿਆ।
ਮਾਈਕ।
ਓ ਯਾਰ, ਰਜਾਮੰਦੀ ਦਾ ਮਾਈਕ ਥੱਲੇ ਕਰ ਲੋ ਯਾਰ।
ਬਸ ਬਸ ਬਸ, ਓਏ red shirt, red shirt, red shirt, red shirt. Neha ma'am ਥੋੜੀ ਸੀ ਪਿੱਛੇ। Red shirt, red jacket, jacket, jacket.
ਠੀਕ ਹੈ ਜੀ।
ਬਸ ਠੀਕ ਹੈ, ਡਨ ਹੈ।
ਯਾਰ ਬਾਂਹ ਕੱਢ। ਓ ਯਾਰ, ਫਰੇਮ ਨਾ ਹਿਲਾ ਬਾਈ।
Red shirt.
ਆਟਾ ਦੇ ਕੇ ਚੱਲਿਆ ਕੰਪਨੀ।
Done, done, okay sir, thank you.